ਆਮ ਆਦਮੀ ਪਾਰਟੀ ਦੀ ਜਿੱਤ ਮਗਰੋਂ ਦੇਖੋ ਕਿਵੇਂ ਮਨਾਏ ਜਾ ਰਹੇ ਨੇ ਪੂਰੇ ਸ਼ਹਿਰ ਦੇ ਵਿੱਚ ਜਸ਼ਨ, ਪਾਏ ਜਾ ਰਹੇ ਨੇ ਭੰਗੜੇ ਤੇ ਵੰਡੇ ਜਾ ਰਹੇ ਨੇ ਲੱਡੂ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿੱਥੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆਪ ਪਾਰਟੀ ਦੀ ਜਿੱਤ ਹੋਈ ਹੈ, ਉਸ ਖੁਸ਼ੀ ਦੇ ਵਿੱਚ ਹਰ ਥਾਂ ਭੰਗੜੇ ਪਾਏ ਜਾ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨਾਭਾ ਦੀਆਂ, ਜਿੱਥੇ ਵਿਧਾਇਕ ਗੁਰਦੇਵ ਸਿੰਘ ਮਾਨ ਦੇ ਵੱਲੋਂ ਢੋਲ ਦੇ ਡਗੇ ਤੇ ਬੋਲੀਆਂ ਪਾ ਕੇ ਭੰਗੜੇ ਪਾਏ ਜਾ ਰਹੇ ਨੇ। ਪੂਰਾ ਦਿਨ ਹੋ ਚੁੱਕਿਆ ਹੈ ਜਿੱਥੇ ਕਿ ਨਤੀਜੇ ਆ ਚੁੱਕੇ ਨੇ, ਤਾਂ ਇਹਨਾਂ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਤਰਨਤਾਰਨ ਜਿਮਨੀ ਚੋਣ ਦੇ ਵਿੱਚ, ਜਿਸ ਤੋਂ ਬਾਅਦ ਹਰ ਥਾਂ ਦੇ ਉੱਤੇ ਪਟਾਕੇ ਵਜਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ ਤੇ ਲੱਡੂ ਵੰਡੇ ਜਾ ਰਹੇ ਨੇ। ਸੋ ਤੁਸੀਂ ਵੀ ਦੇਖੋ ਕਿਵੇਂ ਇਹ ਵੱਡੀ ਜਿੱਤ ਤੋਂ ਬਾਅਦ ਇਹਨਾਂ ਦਾ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਲਾਜ ਰੱਖੀ ਆ। ਤਰਨਤਾਰਨ ਉਪ ਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹ ਅਫਵਾਹਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ। ਕਾਂਗਰਸ ਕਹਿੰਦੀ ਸੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ, ਪਰ ਆਮ ਆਦਮੀ ਪਾਰਟੀ ਦਾ 10,000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ, ਰਿਜ਼ਲਟ ਅਜੇ ਆਉਣਾ ਬਾਕੀ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ ਜੀ। ਇਹ ਮੋਹਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਦੇ ਕੰਮਾਂ ਤੇ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ। ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜ੍ਹਦੇ ਆਏ ਨੇ ਜੀ।